ਤੁਹਾਡੇ ਇਸ ਨੇਤਰਹੀਣ ਸਕੂਲ ਦੇ ਵਿੱਚੋਂ ਕਿੰਨੇ ਕੁ ਬੱਚੇ ਇਸ ਟਾਈਮ ਪੜ੍ਹ ਕੇ ਜਾ ਚੁੱਕੇ ਨੇ ਔਰ ਕਿਹੜੇ ਕਿਹੜੇ ਅਹੁਦਿਆਂ 'ਤੇ ਇਸ ਟਾਈਮ ਵਿਰਾਜਮਾਨ ਨੇ?
ਅਗਰ ਹੁਣ ਤੱਕ ਉੱਨੀ ਸੌ ਚੌਂਹਠ ਤੋਂ ਗੱਲ ਕਰ ਲਈਏ ਤਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੋਂ ਨੇਤਰਹੀਣ ਆਪਣੀ ਵਿੱਦਿਆ ਹਾਸਲ ਕਰਕੇ ਆਪੋ ਆਪਣੇ ਪੈਰਾਂ 'ਤੇ ਖੜ੍ਹੇ ਹੋਏ ਨੇ ਔਰ ਬਹੁਤ ਸਾਰੇ ਨਾਮੀ ਕੀਰਤਨੀਏ ਜਿਹੜੇ ਦੇਸ਼ ਵਿਦੇਸ਼ ਦੇ ਵਿੱਚ ਕੌਮ ਦੀ ਸੇਵਾ ਕੀਤੀ ਹੈ। ਔਰ ਇਸ ਤੋਂ ਇਲਾਵਾ ਵੱਖ-ਵੱਖ ਸਰਕਾ- ਸਰਕਾਰੀ ਵਿਭਾਗਾਂ ਦੇ ਵਿੱਚ ਨੇਤਰਹੀਣ ਜਿਹੜੇ ਕਾਫੀ ਉੱਚ ਅਹੁਦਿਆਂ ਦੇ ਉੱਤੇ, ਟੀਚਰ, ਹੈੱਡ ਟੀਚਰ ਤੱਕ ਦੀਆਂ ਪੋਸਟਾਂ ਦੇ ਉੱਤੇ, ਕਲੈਰੀਕਲ ਦੇ ਵਿੱਚ ਸੁਪਰਡੈਂਟ ਲੈਵਲ ਤੱਕ ਦੀਆਂ ਪੋਸਟਾਂ ਦੇ ਉੱਤੇ, ਐਡਮਿਨਿਸਟ੍ਰੇਸ਼ਨ ਦੇ ਵਿੱਚ ਹੈ ਨਾ, ਬਹੁਤ ਸਾਰੀਆਂ ਪੋਸਟਾਂ ਦੇ ਉੱਤੇ ਜਿਹੜੇ ਨੇਤਰਹੀਣ ਅੱਜ ਕੰਮ ਕਰ ਰਹੇ ਨੇ। ਇਸ ਗੱਲ ਦਾ ਮਾਣ ਹੈ ਕਿ ਬਹੁਤ ਸਾਰੇ ਨੇਤਰਹੀਣ ਇੱਥੇ ਰਹਿ ਕੇ ਉਹਨਾਂ ਨੇ ਵਿੱਦਿਆ ਹਾਸਲ ਕੀਤੀ ਹੈ, ਜਿਹੜੇ ਵੱਖ-ਵੱਖ ਅਹੁਦਿਆਂ ਦੇ ਉੱਤੇ ਪਹੁੰਚੇ ਨੇ ਔਰ ਬਹੁਤ ਸਾਰੇ ਨੇਤਰਹੀਣ ਭੈਣ ਭਰਾਵਾਂ ਦੇ ਇਹ ਸੰਸਥਾ ਕੰਮ ਆਈ ਹੈ, ਕਿਉਂਕਿ ਸਰਕਾਰ ਤੱਕ ਅਪਰੋਚ ਕਰਕੇ ਜਿਹੜਾ ਇੱਕ ਪਰਸੈਂਟ ਰਾਖਵਾਂਕਰਨ ਕੋਟਾ ਉਹਨਾਂ ਦਾ ਉਹ ਕਢਵਾਉਣ ਦੇ ਲਈ ਭਾਰਤ ਨੇਤਰਹੀਣ ਸੇਵਕ ਸਮਾਜ ਆਪਣੀ ਸਾਥੀ ਜਥੇਬੰਦੀ National Federation of the Blind ਦੇ ਨਾਲ ਮਿਲ ਕੇ ਅਸੀਂ ਲਗਾਤਾਰ ਸਰਕਾਰਾਂ ਤੱਕ ਪਹੁੰਚ ਵੀ ਕਰਦੇ ਹਾਂ, ਲੋਕਾਂ ਨੂੰ ਅਵੇਅਰ ਕਰਕੇ ਨੇਤਰਹੀਣਾਂ ਨੂੰ ਸੰਸਥਾਵਾਂ ਤੱਕ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਪੜ੍ਹਾਈ ਕਰਵਾ ਕੇ ਜਿਹੜਾ ਉਹਦੇ ਕਾਬਲ ਬਣਾਉਂਦੇ ਹਾਂ ਨੌਕਰੀਆਂ ਦੇ। ਅਤੇ ਅੱਜ ਵੱਖ-ਵੱਖ ਵਿਭਾਗਾਂ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨੇਤਰਹੀਣ ਰੁਜ਼ਗਾਰ ਦੇ ਉੱਤੇ ਵੀ ਨੇ ਜੀ।
ਕੀ ਨੇਤਰਹੀਣਾਂ ਨੂੰ ਸਰਕਾਰਾਂ ਵੱਲੋਂ ਕੁਛ ਫੰਡਸ ਵਗੈਰਾ ਵੀ ਮਿਲਦੇ ਨੇ ਜੋ ਕਿ ਇਹਨਾਂ ਨੂੰ ਅਗਾਂਹ ਅੱਗੇ ਆਪਣੇ ਆਪਣੇ ਕਿੱਤੇ ਖੋਲ੍ਹਣ, ਆਪਣੇ ਆਪਣੇ ਕੰਮ ਸ਼ੁਰੂ ਕਰਨ ਦੇ ਵਿੱਚ ਸਹਾਈ ਹੁੰਦੇ ਨੇ?
ਬਹੁਤ ਵਧੀਆ ਸਵਾਲ ਤੁਸੀਂ ਕੀਤਾ ਔਰ ਮੈਂ ਸਮਝਦਾ ਕਿ ਜਿੰਨਾ ਅਸੀਂ ਮੀਡੀਆ ਨੇ ਅੱਜ ਤੱਕ ਬਹੁਤ ਸਾਡੇ ਬਹੁਤ ਸਵਾਲ ਕੀਤੇ ਨੇ ਸਾਡੇ ਨਾਲ, ਪਰ ਇਹ ਵਾਕਈ ਬਹੁਤ ਵਧੀਆ ਅਤੇ ਬੜਾ ਵਾਜਬ ਸਵਾਲ ਤੁਸੀਂ ਕੀਤਾ। ਸੋ ਇਹਦਾ ਜਵਾਬ ਹੈ ਤਾਂ ਨਾ ਦੇ ਵਿੱਚ ਹੈ ਵੀ ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਸਰਕਾਰ ਨੇ ਕਿਸੇ ਨੇ ਉਪਰਾਲਾ ਨਹੀਂ ਕੀਤਾ, ਪਰ ਹਾਂ ਜੇ ਸਰਕਾਰ ਚਾਹਵੇ ਤੇ ਛੋਟੀ ਛੋਟੀ ਅਮਾਊਂਟ ਦੇ ਕੇ ਵੀ ਇਹਨਾਂ ਨੇਤਰਹੀਣਾਂ ਤੋਂ ਕੋਈ ਵਧੀਆ ਕੰਮ ਜਿਹੜਾ ਉਹ ਇਹ ਕਰ ਸਕਦੇ ਨੇ। ਸੋ ਇਸ ਪਾਸੇ ਅਸੀਂ ਆਪਣੇ ਤੌਰ 'ਤੇ ਵੀ ਸਰਕਾਰ ਤੱਕ ਅਪਰੋਚ ਕਰਾਂਗੇ ਔਰ ਦੂਸਰਾ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਵੀ ਜਿੱਥੇ ਵੱਖ-ਵੱਖ ਪ੍ਰੋਜੈਕਟਾਂ ਲਈ ਉੱਦਮੀ ਨੌਜਵਾਨਾਂ ਨੂੰ ਤੁਸੀਂ ਰੁਜ਼ਗਾਰ ਦੇ ਮੌਕੇ ਆਪ ਪੈਦਾ ਕਰਨ ਦੇ ਲਈ ਸਰਕਾਰਾਂ ਉਤਸ਼ਾਹਤ ਕਰਦੀਆਂ ਨੇ, ਨੇਤਰਹੀਣਾਂ ਨੂੰ ਵੀ ਜ਼ਰੂਰ ਇਸ ਤਰ੍ਹਾਂ ਦੇ ਸਰਲ ਤਰੀਕੇ ਦੇ ਨਾਲ ਕੁਛ ਕਰਜ਼ੇ ਦਿੱਤੇ ਜਾਣ ਜਿਹੜੇ ਕਿ ਸਬਸਿਡੀਜ਼ ਦੇ ਰੂਪ ਦੇ ਵਿੱਚ ਹੋਣ, ਤਾਂ ਕਿ ਉਹ ਆਪਣਾ ਜੇਕਰ ਸਰਕਾਰੀ ਨੌਕਰੀ ਨਹੀਂ ਮਿਲਦੀ, ਕਈ ਵਾਰੀ ਨੇਤਰਹੀਣ ਪੜ੍ਹ ਲਿਖ ਨਹੀਂ ਸਕਦੇ, ਲੇਟ ਪਤਾ ਲੱਗਦਾ ਬਲਾਈਂਡ ਸਕੂਲਾਂ ਦਾ, ਅਤੇ ਉਹ ਜਿਹੜੇ ਲੋਕ ਨੇ ਆਪਣੀ ਮਿਹਨਤ ਕਰਕੇ ਅਗਰ ਖਾਣਾ ਚਾਹੁਣ ਤਾਂ ਸਰਕਾਰਾਂ ਇਸ ਤਰ੍ਹਾਂ ਵੀ ਮਦਦ ਕਰ ਸਕਦੀਆਂ।
ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲ ਰਿਹਾ, ਸੋਸ਼ਲ ਮੀਡੀਆ ਦੇ ਵਿੱਚ ਇੱਕ ਮੋਬਾਇਲ ਹਰ ਪਰਸਨ ਦੇ ਹੱਥਾਂ ਦੇ ਵਿੱਚ ਆ ਚੁੱਕਾ ਹੈਗਾ। ਇੱਕ ਇਹ ਨੇਤਰਹੀਣਾਂ ਨੂੰ ਮੋਬਾਇਲ ਚਲਾਉਣ ਦੇ ਵਿੱਚ ਕਿਹੜੀ ਟੈਕਨੀਕ ਇਹੋ ਜਿਹੀ ਹੈ ਕਿ ਜੋ ਹਰ ਇੱਕ ਨੇਤਰਹੀਣ ਮੋਬਾਇਲ ਚਲਾ ਸਕਦਾ ਆ ਔਰ ਆਪਣੇ ਅਕੋਰਡਿੰਗ, ਆਪਣੀ ਜ਼ਰੂਰਤ ਦੇ ਅਕੋਰਡਿੰਗ ਉਹਦੇ ਤੋਂ ਵਰਕ ਲੈ ਸਕਦਾ ਹੈਗਾ, ਜਾਂ ਗੂਗਲ ਜਾਂ WhatsApp ਜਾਂ ਕਿਸੇ ਹੋਰ ਐਪ ਤੋਂ?
ਵੈਸੇ ਤਾਂ ਇਹ ਹਰ ਮੋਬਾਇਲ ਦੇ ਵਿੱਚ ਜਿਹੜਾ ਤੁਹਾਡੇ ਕੋਲੇ ਜਾਂ ਮੇਰੇ ਕੋਲੇ ਫੋਨ ਹੈ, ਅਸੈਸਿਬਿਲਟੀ ਹਰ ਇੱਕ ਫੋਨ ਦੇ ਅੰਦਰ ਹੈਗੀ ਆ। ਤੁਸੀਂ ਇਹਨੂੰ ਔਨ ਕਰਦੇ ਹੋ ਤਾਂ ਮੋਬਾਇਲ ਦੇ ਜ਼ਿਆਦਾਤਰ ਫੰਕਸ਼ਨ ਵਰਕ ਕਰਨ ਲੱਗ ਜਾਂਦੇ ਨੇ, ਜੋ ਵੀ ਸਕਰੀਨ ਦੇ ਉੱਤੇ ਆਉਂਦਾ ਉਹ ਬੋਲਣ ਲੱਗ ਜਾਂਦੇ ਨੇ। ਪਰ ਬਹੁਤ ਸਾਰੇ ਐਸੇ ਖਾਸ ਸੋਫਟਵੇਅਰ ਹੁਣ ਆ ਗਏ ਨੇ ਜਿਹੜੇ ਕਿ ਬਲਾਈਂਡ ਨੂੰ ਬਿਲਕੁਲ ਪੂਰਾ ਐਨ ਪਰਫੈਕਟ ਬਣਾ ਦਿੰਦੇ ਨੇ ਮੋਬਾਇਲ ਚਲਾਉਣ ਦੇ ਵਿੱਚ। ਔਰ ਇੱਥੋਂ ਤੱਕ ਵੀ ਮੈਂ ਸਰਦਾਰ ਸਾਹਿਬ ਕਹੂੰਗਾ ਵੀ ਜਿਹੜਾ ਇੱਕ ਆਮ ਅੱਖਾਂ ਵਾਲਾ ਬੰਦਾ ਵੀ ਜਿਸ ਤਰ੍ਹਾਂ ਨਹੀਂ ਚਲਾ ਸਕਦਾ, ਉਹਦੇ ਨਾਲੋਂ ਵਧੀਆ ਜਿਹੜਾ ਇੱਕ ਬਲਾਈਂਡ ਬੰਦਾ ਉਹ ਮੋਬਾਇਲ ਚਲਾ ਸਕਦਾ, ਟਾਈਪ ਵੀ ਕਰ ਸਕਦਾ, WhatsApp ਦੇ ਉੱਤੇ ਚੈਟ ਵੀ ਕਰ ਸਕਦਾ, Google ਦੇ ਉੱਤੇ ਸਰਚ ਵੀ ਕਰ ਸਕਦਾ ਔਰ ਇੱਥੋਂ ਤੱਕ ਵੀ Facebook ਦੇ ਉੱਤੇ ਲਿਖ ਕੇ ਪੋਸਟ ਵੀ ਪਾ ਸਕਦਾ। ਸੋਫਟਵੇਅਰ ਇਸ ਤਰ੍ਹਾਂ ਦੇ ਆ ਗਏ, ਤੁਸੀਂ ਪੰਜਾਬੀ ਦੇ ਵਿੱਚ ਬੋਲੋਗੇ ਉਹੀ ਸੇਮ ਉਹ ਟਾਈਪ ਕਰੇਗਾ, ਉਹਨੂੰ ਚੱਕ ਕੇ ਪੇ ਕਾਪੀ ਪੇਸਟ ਕਰਕੇ ਉੱਥੇ ਉਹਨਾਂ ਨੂੰ ਆਪਣੀ ਉਹ ਪੋਸਟ ਪਾਉਂਦੇ ਨੇ। ਔਰ ਮੈਂ ਕਈ ਵਾਰੀ ਹੈਰਾਨ ਹੁੰਦਾ, ਬਹੁਤ ਸਾਰੇ ਦੋਸਤ ਜਦੋਂ ਕਈ ਵਾਰੀ ਆ ਕੇ ਨੇਤਰਹੀਣਾਂ ਨੂੰ ਮਿਲਦੇ ਨੇ, ਉਹ ਇੱਥੇ ਆ ਕੇ ਖੁਦ ਦੇਖਦੇ ਨੇ, ਕੋਈ ਡੋਨਰ ਸਾਡੇ ਕੋਲ ਆਉਂਦੇ ਨੇ ਕਿ ਯਾਰ ਇਹ ਤਾਂ ਮੇਰੇ ਨਾਲ ਫੇਸਬੁੱਕ ਫਰੈਂਡ ਹੈ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਇਹਦੀ ਨਿਗਾਹ ਨਹੀਂ ਹੈਗੀ ਪਰ ਇਹਦੀ ਫੇਸਬੁੱਕ ਕੌਣ ਚਲਾਉਂਦਾ। ਫਿਰ ਜਦੋਂ ਅਸੀਂ ਕਹਿੰਦੇ ਆਪ ਚਲਾਉਂਦਾ, ਲੋਕ ਹੈਰਾਨ ਹੁੰਦੇ ਨੇ। ਫਿਰ ਉਹ ਸਾਹਮਣੇ ਕਈ ਵਾਰੀ ਪੋਸਟ ਪਵਾ ਕੇ ਦੇਖਦੇ ਨੇ ਦੇਖਦੇ ਨੇ ਫਿਰ ਉਹ ਸਾਰਾ ਦੇਖਦੇ ਆ ਵੀ ਹਾਂ ਵਾਕਈ ਅੱਜ ਟੈਕਨੋ Technology ਬਹੁਤ ਐਡਵਾਂਸ ਹੋ ਗਈ ਹੈ। ਸੋ ਮੈਂ ਜਿੰਨੀਆਂ ਵੀ ਸੋਫਟਵੇਅਰ ਬਣਾਉਣ ਵਾਲੀਆਂ ਕੰਪਨੀਆਂ ਨੇ ਅਤੇ ਜਾਂ ਸੋਸ਼ਲ ਮੀਡੀਆ ਨੂੰ ਯੂਜ਼ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਜਿੱਥੇ ਸੋਸ਼ਲ ਮੀਡੀਆ ਦੀ ਤੁਸੀਂ ਅੱਛੇ ਤਰੀਕੇ ਨਾਲ ਵਰਤੋਂ ਕਰ ਰਹੇ ਹੋ, ਅੱਛੇ ਅੱਛੇ ਸੋਫਟਵੇਅਰ ਬਣਦੇ ਨੇ, ਇਹਨਾਂ ਲੋਕਾਂ ਦੀ ਸਹੂਲਤ ਦੇ ਲਈ ਸਰਕਾਰਾਂ ਨੂੰ ਵੀ ਚਾਹੀਦਾ ਕੋਈ ਵਧੀਆ ਸੋਫਟਵੇਅਰ ਜਿਹੜੇ ਨੇ ਉਹ ਬਣਵਾਏ ਜਾਣ, ਤਾਂ ਕਿ ਠੀਕ ਹੈ ਵੀ ਅੰਗਹੀਣਤਾ ਜਿਹੜੀ ਆ ਉਹ ਨਹੀਂ ਕਈ ਵਾਰੀ ਜਿਹੜੀ ਪਰਮਾਨੈਂਟ ਨਹੀਂ ਜਾ ਸਕਦੀ, ਪਰ ਉਹਨੂੰ Technology ਦੇ ਨਾਲ ਘੱਟ ਜ਼ਰੂਰ ਕੀਤਾ ਜਾ ਸਕਦਾ।
ਜਿਸ।